ਇਨਕਲਾਬ ਜਿੰਦਾਬਾਦ! ਸਰਦਾਰ ਸੁੱਚਾ ਸਿੰਘ ਛੋਟੇਪੁਰ ਜਿੰਦਾਬਾਦ! ਸਰਦਾਰ ਸੁੱਚਾ ਸਿੰਘ ਛੋਟੇਪੁਰ।
ਮੈਂ ਇਕਬਾਲ ਸਿੰਘ ਭਾਗੋਵਾਲੀਆ, ਐਡਵੋਕੇਟ, ਐਸਸੀ ਵਿੰਗ ਦਾ ਜੁਆਇੰਟ ਸਕੱਤਰ। ਮੈਨੂੰ ਇਸ ਵੇਲੇ ਮੇਰੇ ਕੋਲ ਅਪਾਇੰਟਮੈਂਟ ਆ। ਇਸ ਤੋਂ ਪਹਿਲਾਂ ਮੈਂ ਖਡੂਰ ਸਾਹਿਬ ਜ਼ੋਨ ਦਾ ਇੰਚਾਰਜ ਵੀ ਰਿਹਾ। ਇਹ ਜਿਹੜੀ ਮੀਟਿੰਗ ਅੱਜ ਅਸੀਂ ਸੱਦੀ ਆ, ਇਹ ਛੋਟੇਪੁਰ ਜੀ ਦੇ ਹੱਕ ਦੇ ਵਿੱਚ, ਉਹਨਾਂ ਦੇ ਫੇਵਰ 'ਚ ਸੱਦੀ ਆ ਕਿ ਜਿਹੜੇ ਵੀ ਇਹ ਸਾਜ਼ਿਸ਼ ਪਾਰਟੀ ਦੇ ਵਿਕਦੇ ਬੰਦਿਆਂ ਨੇ ਰਚੀ ਹੈ ਛੋਟੇਪੁਰ ਦੇ ਖਿਲਾਫ, ਇਹ ਇਹਨਾਂ ਜਾਣ ਬੁੱਝ ਕੇ ਉਹਨਾਂ ਨੂੰ ਬਦਨਾਮ ਕਰਨ ਵਾਸਤੇ ਸਾਰਾ ਇਹ ਜਾਲ ਬੁਣਿਆ। ਔਰ ਜਿਹੜਾ ਦੋ ਲੱਖ ਦਾ ਇਹਨਾਂ ਸਟਿੰਗ ਆਪਰੇਸ਼ਨ ਦੀ ਗੱਲ ਕਹੀ ਆ, ਉਹ ਸਟਿੰਗ ਆਪਰੇਸ਼ਨ ਇਹਨਾਂ ਜਾਣ ਬੁੱਝ ਕੇ ਕਰਾਇਆ ਔਰ ਜਾਲਸਾਜ਼ੀ ਨਾਲ ਕਰਾਇਆ ਔਰ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਇਹਨਾਂ ਨੇ ਕੀਤੀ ਆ, ਜੋ ਇਹਨਾਂ ਵਾਸਤੇ ਬਹੁਤ ਹੀ ਮਾੜੀ ਗੱਲ ਆ। ਜਿਹੜੇ ਛੋਟੇਪੁਰ ਸਾਹਿਬ ਨੂੰ ਇਹਨਾਂ ਸਿੱਖੀ ਦੀ ਗੱਲ ਕੀਤੀ ਆ ਵੀ ਸਿੱਖੀ ਦੇ ਵਿੱਚ ਤੈਨੂੰ ਕੱਢ ਵੀ ਤੁਹਾਨੂੰ ਕੱਢ ਵੀ ਦੇਣਗੇ ਤਾਂ ਕੀ ਫਰਕ ਪੈਂਦਾ, ਕਿਉਂਕਿ ਸਿੱਖੀ ਦੇ ਪੰਜਾਬ ਦੇ ਲੋਕ ਔਰ ਸਿੱਖ ਲੋਕ ਜਿਹੜੇ ਆ, ਇਹ ਸਿੱਖੀ ਜਜ਼ਬਾਤਾਂ ਨਾਲ ਜੁੜੇ ਹੋਏ ਆ ਤੇ ਸਿੱਖੀ ਦੀ ਬਹੁਤ ਕਦਰ ਕਰਦੇ ਆ। ਔਰ ਜਦੋਂ ਜਦੋਂ ਛੋਟੇਪੁਰ ਸਾਹਿਬ ਸਾਨੂੰ ਹੁਕਮ ਕਰਨਗੇ, ਅਸੀਂ ਆਮ ਆਦਮੀ ਪਾਰਟੀ ਕੋ ਕੋਈ ਲੈਣਾ ਦੇਣਾ ਨਹੀਂ, ਜਦੋਂ ਕਹਿਣਗੇ ਉਦੋਂ ਅਸੀਂ ਸਾਰੇ ਅਸਤੀਫੇ ਦੇ ਦਾਂਗੇ।